ਜਿਸ ਤਰੀਕੇ ਨਾਲ ਹੀਰੇ ਦੀ ਪਹਿਚਾਣ ਜੌਹਰੀ ਕਰ ਸਕਦਾ ਵਾ, ਤਾਂ ਉਸੇ ਤਰੀਕੇ ਨਾਲ ਕਲਾ ਦੀ ਪਹਿਚਾਣ ਕਲਾ ਦਾ ਧਨੀ ਹੀ ਕਰ ਸਕਦਾ ਵਾ। ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੀ ਐਸੇ ਕਲਾਕਾਰ, ਐਸੇ ਬੱਚੇ ਅੱਗੇ ਲੈ ਕੇ ਆਈਏ ਕਿ ਜਿਨ੍ਹਾਂ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਕਲਾ ਹੈ। ਕਲਾ ਛਿਪੀ ਹੈ, ਗਰੀਬੀ ਕਰਕੇ ਅਗਾਂਹ ਨਹੀਂ ਆ ਸਕਦੇ। ਪਹੁੰਚੇ ਅਸੀਂ ਬਟਾਲਾ ਦੇ ਝੁੱਗੀ ਝੌਂਪੜੀ ਏਰੀਏ ਦੇ ਵਿੱਚ, ਸਲਮ ਏਰੀਆ ਵਾ, ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕ ਰਹਿੰਦੇ ਨੇ, ਹਾਲਾਤ ਕੀ ਨੇ ਲੋਕਾਂ ਦੇ। ਤਾਂ ਇਹਨਾਂ ਲੋਕਾਂ ਦੀ ਸਪੋਰਟ ਕੌਣ ਕਰ ਸਕਦਾ ਵਾ? ਸਿਰਫ ਦਰਸ਼ਕ। ਤਾਂ ਅੱਜ ਅਸੀਂ ਆਪਣੀ ਬ- ਇੱਕ ਭੈਣ ਕੋਲ ਲੈ ਕੇ ਆਏ ਹਾਂ ਦਰਸ਼ਕਾਂ ਨੂੰ, ਇੱਕ ਬੱਚੀ ਕੋਲ ਲੈ ਕੇ ਆਏ ਹਾਂ ਜੋ ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਚੂੜੀਆਂ ਵੇਚਦੀ ਹੈ, ਫਿਰ ਹੋਰ ਸਮਾਨ ਲੇਡੀਜ਼ ਦਾ ਜਿਹੜਾ ਵਾ ਉਹ ਵੇਚਦੀ ਹੈ, ਮੁੰਦੀਆਂ ਵੇਚਦੀ ਹੈ, ਛੱਲੇ ਵੇਚਦੀ ਹੈ। ਤਾਂ ਪਰਮਾਤਮਾ ਵੱਲੋਂ ਇਸ ਬੱਚੀ ਨੂੰ ਇੱਕ ਗਿਫਟ ਮਿਲਿਆ ਵਾ। ਉਸ ਦੀ ਆਵਾਜ਼ ਜਿਹੜੀ ਆ, ਉਹ ਜਦੋਂ ਸੁਣਦਾ ਵਾ ਕੋਈ, ਤਾਂ ਜ਼ਰੂਰ ਕਿਤੇ ਨਾ ਕਿਤੇ ਕੀਲ ਕੇ ਰੱਖ ਦਿੰਦੀ ਹੈ। ਭੈਣ ਗਾਉਂਦੀ ਹੈ, ਸ਼ੌਂਕ ਆ, ਪਰ ਕਿਸੇ ਨੇ ਕਦੇ ਸਪੋਰਟ ਨਹੀਂ ਕੀਤੀ। ਛੋਟੀ ਉਮਰ ਸੀ, ਮਾਂ-ਬਾਪ ਸਾਥ ਛੱਡ ਜਾਂਦੇ ਨੇ, ਛੋਟੀ ਉਮਰੇ ਵਿਆਹ ਹੋ ਜਾਂਦਾ ਵਾ, ਚਾਰ ਬੱਚਿਆਂ ਨੂੰ ਜਨਮ ਦਿੰਦੀ ਹੈ, ਤਾਂ ਇੱਥੇ ਰਹਿੰਦੀ ਹੈ ਬਟਾਲੇ ਆਣ ਕੇ ਝੁੱਗੀ ਝੌਂਪੜੀ 'ਚ, ਤੇ ਫਿਰ ਆਪਣੇ ਘਰ ਵਾਲੇ ਦੇ ਨਾਲ ਘਰ ਤੋਂ ਬਾਹਰ ਨਿਕਲਦੀ ਹੈ, ਬੈਗ ਮੋਢੇ ਤੇ ਪਾਉਂਦੀ ਹੈ, ਤਾਂ ਘਰ ਘਰ ਜਾ ਕੇ ਉਹ ਵੀ ਮੁੰਦੀਆਂ ਵੇਚਣੀਆਂ ਸ਼ੁਰੂ ਕਰ ਦਿੰਦੀ ਹੈ ਕਿ ਤਾਂ ਜੋ ਆਪਣੇ ਬੱਚਿਆਂ ਦੀ ਪਰਵਰਿਸ਼ ਜਿਹੜੀ ਹੈ ਕਿ ਚੰਗੇ ਢੰਗ ਨਾਲ ਕਰ ਸਕੇ। ਜੇਕਰ ਘਰ ਵਾਲੇ ਨੇ ਸਾਰੀ ਉਮਰ ਇਸੇ ਤਰੀਕੇ ਨਾਲ ਕੰਮ ਕੀਤਾ ਵਾ, ਗਲੀ ਗਲੀ ਜਾ ਕੇ ਬੈਗ ਚੁੱਕ ਕੇ ਮੋਢਿਆਂ ਤੇ ਵੇਚਿਆ ਵਾ, ਤਾਂ ਉਸੇ ਤਰੀਕੇ ਨਾਲ ਭੈਣ ਨੇ ਵੀ ਉਹ ਕੰਮ ਸ਼ੁਰੂ ਕਰਤਾ ਤਾਂ ਜੋ ਆਪਣੇ ਬੱਚਿਆਂ ਦੀ ਇੱਕ ਚੰਗੀ ਤਰੀਕੇ ਨਾਲ ਪਰਵਰਿਸ਼ ਕਰ ਸਕਣ। ਗੱਲਬਾਤ ਜ਼ਰੂਰ ਕਰ ਲਾਂਗੇ, ਭੈਣ ਦੇ ਨਾਲ ਹੀ ਕਰ ਲੈਂਦੇ ਹਾਂ ਪਹਿਲਾਂ। ਭੈਣ, ਨਾਂ ਕੀ ਤੇਰਾ?
ਰਾਣੀ।
ਅੱਛਾ, ਰਾਣੀ। ਫਿਰ ਰਾਣੀ ਬਣ ਗਈ ਹੈ, ਹੈਂ ਰਾਣੀ ਬਣ ਗਈ ਹੈ। ਫਿਰ ਰਾਣੀ ਤੇ ਬਣ ਗਈ ਵੀਰੂ ਦੀ, ਤੇ ਰਾਣੀ ਹੁਣ ਹਰ ਇੱਕ ਦੀ ਰਾਣੀ ਬਣੇਗੀ, ਜਿਸ ਤਰੀਕੇ ਦੀ ਆਵਾਜ਼ ਪਰਮਾਤਮਾ ਨੇ ਬਖਸ਼ੀ।
ਚਲੋ ਠੀਕ ਜੀ, ਤੁਹਾਡਾ ਧੰਨਵਾਦ ਹੋਏਗਾ।
ਅੱਛਾ ਭੈਣ, ਬੈਕਗ੍ਰਾਉਂਡ ਜੇਕਰ ਗੱਲ ਕੀਤੀ ਜਾਵੇ ਪਿੱਛੇ, ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਸੀ, ਕਿਸ ਤਰੀਕੇ ਨਾਲ ਮਾਂ-ਬਾਪ ਸਾਥ ਛੱਡ ਜਾਂਦੇ?
ਸਾਥ ਅਸੀਂ ਤਿੰਨ ਭਰਾ ਤੇ ਇੱਕ ਭੈਣ ਸੀਗੇ। ਡੈਡੀ ਨੂੰ ਅਟੈਕ ਹੋਇਆ ਸੀ ਤੇ ਉਹਨਾਂ ਦਾ ਪਾਸਾ ਖਲੋ ਗਿਆ ਸੀ। ਸਾਰਾ ਖਰਚਾ ਖੁਰਚਾ ਮਤਲਬ ਉਹਨਾਂ ਤੇ ਬਹੁਤ ਜ਼ਿਆਦਾ ਲੱਗ ਗਿਆ ਸੀ। ਦਾਦਾ ਦਾਦੀ ਨੇ ਕਦੀ ਸਾਥ ਨਹੀਂ ਦਿੱਤਾ ਤੇ ਉਹ ਕਹਿੰਦੇ ਸੀ ਕਿ ਕੁੜੀ ਵਿਆਹ ਦਿਓ, ਕੁੜੀ ਆਪਣੇ ਘਰ ਹੀ ਚੰਗੀ ਲੱਗਦੀ, ਕੁੜੀਆਂ ਦਾ ਕੋਈ ਭਰੋਸਾ ਨਹੀਂ ਹੁੰਦਾ। ਤੇ ਪੰਦਰਾਂ ਸਾਲ ਦੀ ਉਮਰ 'ਚ ਸਾਡਾ ਵਿਆਹ ਹੋ ਗਿਆ ਸੀਗਾ ਤੇ ਫਿਰ ਪੰਦਰਾਂ ਸਾਲ ਦੀ ਉਮਰ 'ਚ ਵਿਆਹ ਹੋਇਆ ਸੀ, ਰਾਜਸਥਾਨ ਸੀਗੇ ਤੇ ਫਿਰ ਇੱਥੇ ਪੰਜਾਬ 'ਚ ਆ ਕੇ ਰਹਿਣ ਲੱਗ ਪਏ ਸੀ ਤੇ ਹੁਣ ਚਾਰ ਬੱਚੇ ਆ। ਮੰਮੀ ਡੈਡੀ ਗੁਰਦਾਸਪੁਰ ਹੈ। ਡੈਡੀ ਨੂੰ ਪਾਸਾ ਮਾਰਿਆ ਗਿਆ ਤੇ ਇੱਕ ਪੈਰ ਨਹੀਂ ਚੱਲਦਾ, ਹੱਥ ਨਹੀਂ ਚੱਲਦਾ ਤੇ ਘਰੇ ਰਹਿੰਦੇ ਆ।
ਅੱਛਾ, ਫਿਰ ਤੁਸੀਂ ਵੀ ਆਪਣੇ ਘਰ ਵਾਲੇ ਦੇ ਨਾਲ ਫਿਰ ਵੇਚਣਾ ਸ਼ੁਰੂ ਕਰ ਦਿੱਤਾ, ਕੀ ਕਾਰਨ ਬਣਦੇ?
ਕਾਰਨ ਕੀ ਹੈ, ਤੁਹਾਨੂੰ ਪਤਾ ਹੈ ਹੁਣ ਝੁੱਗੀਆਂ 'ਚ ਰਹਿੰਦੇ, ਤੁਹਾਡਾ ਖਰਚਾ ਪਾਣੀ ਕਿੱਦਾਂ ਹੋਏਗਾ? ਕੰਮ 'ਤੇ ਜਾਵਾਂਗੇ, ਖਾਵਾਂਗੇ। ਦੋਨਾਂ ਨੂੰ ਕੰਮ 'ਤੇ ਜਾਣਾ ਪੈਂਦਾ ਹੈ। ਘਰ 'ਚ ਸੱਸ ਹੈ, ਸਹੁਰੇ ਦੀ ਡੈਥ ਹੋਈ ਹੈ ਤੇ ਇੱਕ ਦਿਓਰ ਹੈ, ਦੋ ਨਨਾਣ ਹੈ। ਬਸ ਛੋਟਾ ਜਿਹਾ ਪਰਿਵਾਰ ਹੈ।
ਪਰਮਾਤਮਾ ਨੇ ਗਲਾ ਦਿੱਤਾ, ਆਵਾਜ਼ ਦਿੱਤੀ ਇੱਕ ਵਧੀਆ। ਸਾਡੇ ਦਰਸ਼ਕਾਂ ਨੂੰ ਆਪਣੇ ਦੋ ਬੋਲ ਜਿਹੜੇ ਆ ਜ਼ਰੂਰ ਸੁਣਾਇਓ।
ਤੂੰ ਵੀ ਜਾਣੇ ਸਾਥੋਂ ਤੇਰੇ ਬਿਨਾਂ ਜੀ ਨਹੀਂ ਹੋਣਾ, ਸਾਡੀ ਜਿੰਦ ਕੱਢ ਲੂਗਾ ਦਿਨ ਰਾਤ ਦਾ ਏ ਰੋਣਾ। ਤੂੰ ਵੀ ਜਾਣੇ ਸਾਥੋਂ ਤੇਰੇ ਬਿਨਾਂ ਜੀ ਨਹੀਂ ਹੋਣਾ, ਸਾਡੀ ਜਿੰਦ ਕੱਢ ਲੂਗਾ ਦਿਨ ਰਾਤ ਦਾ ਏ ਰੋਣਾ। ਸਾਡੇ ਕੱਲਿਆਂ ਦਾ ਜੀਣਾ ਜ਼ਹਿਰ ਜ਼ਿੰਦਗੀ ਦਾ ਪੀਣਾ, ਚਿੱਤ ਕਰਦਾ ਏ ਸਾਡਾ ਮਰ ਜਾਈਏ ਵੇ, ਜਦੋਂ ਦਾ ਸਾਡਾ ਦਿਲ ਟੁੱਟਿਆ, ਹਾਏ ਜਦੋਂ ਦਾ ਸਾਡਾ ਦਿਲ ਟੁੱਟਿਆ। ਅਸੀਂ ਦਿਨ ਰਾਤ ਅੱਥਰੂ ਬਹਾਈਏ ਵੇ, ਜਦੋਂ ਦਾ ਸਾਡਾ ਦਿਲ ਟੁੱਟਿਆ।
ਭੈਣ, ਜਿਸ ਝੁੱਗੀ 'ਚ ਰਹਿੰਦੇ ਹੋ ਤੇ ਲਾਗੇ ਚਾਗੇ ਦੀਆਂ ਝੁੱਗੀਆਂ ਵਾਲਿਆਂ ਨੇ ਕਦੀ ਕਿਹਾ ਨਹੀਂ ਇਹ ਕਮਲੀ ਹੋ ਗਈ ਰਾਣੀ?
ਸ਼ੌਂਕ ਹੈ ਉਹਨਾਂ ਨੂੰ ਵੀ, ਉਹ ਵੀ ਸੁਣਦੇ ਆ ਗਾਣੇ, ਜਦੋਂ ਗਾਣ ਲੱਗ ਪਈ ਤੇ ਲਾਗੇ ਬਹਿ ਜਾਂਦੇ ਤੇ ਸੁਣਦੇ ਆ ਉਹ।
ਅੱਛਾ, ਫਿਰ ਮਹਿਫਲ ਲੱਗ ਜਾਂਦੀ ਹੈ, ਮਹਿਫਲ ਲੱਗ ਤੇ ਗਈ, ਪਿੱਛੇ ਇਕੱਠੇ ਹੋਣੇ ਸ਼ੁਰੂ ਹੋ ਗਏ ਆ।
ਹਾਂਜੀ ਹਾਂਜੀ, ਉਹ ਕਦੀ ਦਿਓਰ ਮੇਰਾ, ਨਨਾਣ, ਮੈਂ, ਭਰਾ, ਮਤਲਬ ਅਸੀਂ ਸਾਰਾ ਥੋੜ੍ਹਾ ਬਹੁਤਾ ਗਾਉਂਦੇ ਨਾ, ਤੇ ਇਕੱਠੇ ਰਲ ਮਿਲ ਕੇ ਜਦੋਂ ਪਾਰਟੀ ਹੁੰਦੀ ਹੈ, ਵਿਆਹ ਸ਼ਾਦੀ ਹੁੰਦੀ, ਅਸੀਂ ਇਕੱਠੇ ਰਲ ਕੇ ਗਾਉਂਦੇ ਹਾਂ।
ਅੱਛਾ, ਇੱਥੇ ਜਦੋਂ ਤੁਹਾਡੇ ਫਿਰ ਏਰੀਏ 'ਚ ਪ੍ਰੋਗਰਾਮ ਹੁੰਦਾ, ਫਿਰ ਤੁਹਾਨੂੰ ਮੌਕਾ ਮਿਲਦਾ ਗਾਣ ਦਾ ਸਟੇਜ ਤੇ?
ਹਾਂਜੀ ਹਾਂਜੀ, ਜ਼ਰੂਰ ਮਿਲਦਾ ਹੈ। ਅਸੀਂ ਸਾਰੇ ਜਣੇ ਰਲ ਕੇ ਗਾਉਂਦੇ ਹਾਂ, ਮੈਂ, ਮੇਰਾ ਦਿਓਰ, ਮੇਰੀ ਨਨਾਣ, ਮੇਰਾ ਭਰਾ, ਅਸੀਂ ਤਿੰਨੇ ਚਾਰ ਜਣੇ ਰਲ ਕੇ ਗਾਉਂਦੇ ਹਾਂ।
ਕਦੇ ਕਿਸਮਤ ਨਾਲ ਗਿਲਾ ਨਹੀਂ, ਕਰਮਾਂ ਨਾਲ ਗਿਲਾ ਨਹੀਂ ਕਿ ਕਿੱਦਾਂ ਦੇ ਪ੍ਰਮਾਤਮਾ ਨੇ ਹਾਲਾਤ ਬਣਾ ਦਿੱਤੇ ਆ ਕਿ ਜੇਕਰ ਇਹ ਗਾਇਕੀ ਹੈ ਜਾਂ ਗਲਾ ਮੈਨੂੰ ਸਹੀ ਦਿੱਤਾ ਕਿ ਪਰ ਮੈਨੂੰ ਉਹ ਮੁਕਾਮ ਨਹੀਂ ਅਜੇ ਤੱਕ ਮਿਲਿਆ।
ਕੀ ਕਹਿ ਸਕਦੇ ਹੋ, ਪਰਮਾਤਮਾ ਦੀ ਮਰਜ਼ੀ ਹੈ। ਜਿੱਥੇ ਹੁਣ ਪੈਦਾ ਹੀ ਇਸ ਹਾਲਾਤ ਵਿੱਚ ਕੀਤਾ ਤੇ ਕੀ ਕਰਾਂ, ਦੱਸੋ ਕੀ ਕਰ ਸਕਦੇ ਅਸੀਂ, ਕੁਛ ਕਹਿ ਨਹੀਂ ਸਕਦੇ ਅਸੀਂ।
ਬਾਪੂ ਚਲਾ ਗਿਆ ਛੋਟੀ ਉਮਰ 'ਚ, ਜੇਕਰ ਪੈਰਾਲਾਈਜ਼ ਅਟੈਕ ਹੋ ਗਿਆ, ਜੇਕਰ ਅੱਜ ਠੀਕ ਹੁੰਦੇ ਤਾਂ ਫਿਰ ਕਿਤੇ ਨਾ ਕਿਤੇ ਕਿਤੇ ਜ਼ਰੂਰ ਸੁਪਨੇ ਪੂਰੇ ਹੋਣੇ।
ਨਹੀਂ ਬਾਪੂ ਨੇ ਜ਼ਰੂਰ ਕੁਛ ਨਾ ਕੁਛ ਕਰਦੇ। ਹਾਂਜੀ ਹਾਂਜੀ, ਸੁਪਨੇ ਜ਼ਰੂਰ ਪੂਰੇ ਹੁੰਦੇ ਜੇ ਉਹ ਠੀਕ ਹੁੰਦੇ, ਸਾਡੇ ਕਰਮ ਚੰਗੇ ਹੁੰਦੇ ਤਾਂ ਸ਼ਾਇਦ ਕੁਛ ਨਾ ਕੁਛ ਅਸੀਂ ਬਣਦੇ ਹੀ। ਇੰਨੀ ਪੜ੍ਹਾਈ ਲਿਖਾਈ ਕੀਤੀ ਕਿਸ ਕੰਮ ਲਈ, ਕੁਛ ਨਾ ਕੁਛ ਤੇ ਬਣਦੇ, ਕੋਈ ਡਾਕਟਰ, ਕੋਈ ਨਰਸ, ਕੁਛ ਨਾ ਕੁਛ ਤੇ ਅਸੀਂ ਕਰਦੇ ਹੀ, ਪਰ ਹਾਲਾਤ ਹੀ ਇੱਦਾਂ ਦੇ, ਕਰਨਾ ਕੀ ਹੈ।
ਅੱਛਾ, ਸੁਪਨੇ ਕੀ ਕੀ ਵੇਖੇ ਫਿਰ ਰਾਣੀ ਨੇ?
ਸੁਪਨਾ ਤੇ ਬੜਾ ਕੁਛ ਦੇਖਿਆ ਸੀ, ਬਾਸਕਿਟਬਾਲ ਖੇਡਦੀ ਸੀ ਮੈਂ, ਸੋਚਿਆ ਸੀ ਮੈਂ ਪੁਲਿਸ ਵਾਲੀ ਬਣਾਂਗੀ, ਮੰਮੀ ਸੋਚਦੇ ਸੀ ਕਿ ਨਰਸ ਬਣਾਂਗੀ, ਪਰ ਵੇਚਦੀ ਮੈਂ ਮਨਿਆਰੀ ਦਾ ਸਮਾਨ ਪਈ ਹਾਂ।
ਮਨਿਆਰੀ ਤੇ ਆਣ ਕੇ ਜ਼ਿੰਦਗੀ ਖਤਮ ਹੋ ਗਈ,
ਖਤਮ ਹੋ ਗਈ ਬਸ, ਚਾਰ ਬੱਚਿਆਂ ਦੇ ਮਨਿਆਰੀ ਦਾ ਸਮਾਨ ਚੱਕ ਕੇ ਜ਼ਿੰਦਗੀ ਖਤਮ ਹੋ ਗਈ।
ਬੱਚੇ ਖਿਲਾਉਣ ਜੋਗੇ ਰਹਿ ਗਏ, ਬੱਚੇ ਖਿਲਾ ਲਓ, ਸਮਾਨ ਵੇਚ ਲਓ, ਹੈ ਨਾ ਘਰ।
ਬਸ ਬਸ ਇਹੀ ਕੰਮ ਹੈ ਬਸ, ਹੋਰ ਕੋਈ ਕੰਮ ਨਹੀਂ।
ਅੱਛਾ, ਤੁਸੀਂ ਜ਼ਿਆਦਾ ਕਿਹੜਾ ਕਲਾਕਾਰ ਸੁਣਦੇ?
ਪਰਮੀਸ਼ ਵਰਮਾ।
ਕੋਈ ਸਾਡੇ ਦਰਸ਼ਕਾਂ ਨੂੰ ਪਰਮੀਸ਼ ਵਰਮਾ ਦਾ ਹੀ ਗਾਣਾ ਸੁਣਾ ਦਿਓ।
ਫਾਇਦਾ ਲੈਣਾ ਨਜਾਇਜ਼ ਸੋਹਣਿਆ, ਜੇ ਤੂੰ ਜਾਣ ਗਿਆ ਸਾਡੀ ਕਮਜ਼ੋਰੀ, ਹੋ ਤੂੰ ਤਾਂ ਸੱਚੀ ਰੱਬ ਬਣ ਬਹਿ ਗਿਓ, ਤੇਰੇ ਹੱਥ 'ਚ ਫੜਾਤੀ ਅਸਾਂ ਡੋਰੀ। ਹੀ ਫਾਇਦਾ ਲੈਣਾ ਨਜਾਇਜ਼ ਸੋਹਣਿਆ, ਤੂੰ ਤੂੰ ਜਾਣ ਗਿਆ ਸਾਡੀ ਕਮਜ਼ੋਰੀ, ਹੋ ਤੂੰ ਤਾਂ ਸੱਚੀ ਰੱਬ ਬਣ ਬਹਿ ਗਿਓ, ਤੇਰੇ ਹੱਥ 'ਚ ਫੜਾਤੀ ਅਸਾਂ ਡੋਰੀ। ਨਾ ਦਰ ਦਰ ਤੇ ਮਾਰਨ ਟੱਕਰਾਂ, ਹੋ ਜਿਹੜੇ ਹੁੰਦੇ ਨੇ ਮੁਰੀਦ ਇੱਕੋ ਦਰ ਦੇ, ਜੇ ਤੇਰੇ ਬਿਨਾਂ ਸਰਦਾ ਹੁੰਦਾ ਹੋ ਕਾਹਤੋਂ ਮਿੰਨਤਾਂ ਤੇਰੀਆਂ ਕਰਦੇ, ਜੇ ਤੇਰੇ ਬਿਨਾਂ ਸਰਦਾ ਹੁੰਦਾ, ਹੋ ਕਾਹਤੋਂ ਮਿੰਨਤਾਂ ਤੇਰੀਆਂ ਕਰਦੇ।
ਅੱਛਾ, ਰਿਆਜ਼ ਦਾ ਫਿਰ ਸਮਾਂ ਕਿੱਦਾਂ ਕੱਢਦੇ ਹੋ? ਕਿਉਂਕਿ ਘਰ ਦੇ ਵਿੱਚ ਟੈਨਸ਼ਨਾਂ ਬਹੁਤ ਆ, ਬੱਚਿਆਂ ਦੀ ਪਰਵਰਿਸ਼ ਵੀ ਕਰਨੀ ਹੈ, ਫਿਰ ਕਿੱਦਾਂ ਸਮਾਂ ਕੱਢਦੇ ਹੋ?
ਜਦੋਂ ਘਰ ਦਾ ਕੰਮ ਕਰੀਏ ਉਦੋਂ ਰਿਆਜ਼ ਵੀ ਕਰਦੇ ਆ, ਘਰ ਦਾ ਕੰਮ ਵੀ ਕਰਦੇ, ਨਾਲੇ ਗਾਣੇ ਵੀ ਗਾਈ ਜਾਂਦੇ। ਕੱਪੜੇ ਧੋਣੇ ਹੋ ਗਏ, ਭਾਂਡੇ ਮਾਂਜਣੇ ਹੋ ਗਏ, ਜਦੋਂ ਘਰ ਰਹਿ ਲਈਏ, ਜਦੋਂ ਕੰਮ ਕਰਨਾ ਤੇ ਬਸ ਗਾਣੇ ਗਾਈ ਜਾਣੇ, ਬਸ ਇੱਦਾਂ ਥੋੜ੍ਹਾ ਬਹੁਤਾ ਰਿਆਜ਼ ਹੋ ਜਾਂਦਾ।
ਅੱਛਾ, ਕਦੇ ਕਿਸੇ ਨੇ ਸਪੋਰਟ ਨਹੀਂ ਕੀਤੀ? ਕੋਈ ਅੱਗੇ ਨਹੀਂ ਆਇਆ ਕਿ ਰਾਣੀ ਦੀ ਸਪੋਰਟ ਕਰੀਏ, ਸ਼ਾਇਦ ਰਾਣੀ ਵੀ ਕਿਤੇ ਨਾ ਕਿਤੇ ਉਹਨਾਂ ਗਾਇਕਾਂ ਦੇ ਵਿੱਚ ਪਹੁੰਚ ਸਕੇ, ਉਹਨਾਂ ਨਾਮਵਰ ਗਾਇਕਾਂ ਦੇ ਨਾਲ ਸਟੇਜ ਸਾਂਝੀ ਕਰ ਸਕੇ?
ਨਹੀਂ ਨਹੀਂ, ਕੋਈ ਨਹੀਂ ਹੈ ਅੱਗੇ, ਬਸ ਇੱਦਾਂ ਹੀ ਆ, ਵੋਟਾਂ ਲੈਣ ਆ ਜਾਂਦੇ, ਵੋਟਾਂ ਲੈ ਕੇ ਤੇ ਗਾਂਹ ਜਾਂਦੇ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਅੱਗੇ ਚੱਲ ਜਾਂਦੇ, ਬਸ ਇਹੀ ਕੰਮ ਹੈ, ਹੋਰ ਕੁਛ ਨਹੀਂ।
ਅੱਛਾ, ਫਿਰ ਰਾਣੀ, ਕਿੰਨੇ ਕੁ ਪੈਸੇ ਬਣ ਜਾਂਦੇ ਜਦੋਂ ਲੈ ਕੇ ਜਾਂਦੇ ਬਾਜ਼ਾਰ?
ਪੰਜ ਸੌ ਛੇ ਸੌ ਰੁਪਇਆ ਬਸ ਬਣਦਾ ਹੈ, ਘਰ ਦਾ ਖਰਚਾ ਨਿਕਲਦਾ, ਬੱਚਿਆਂ ਦਾ ਖਰਚਾ, ਬਸ ਰੋਟੀ ਪਾਣੀ, ਬਸ ਇੰਨਾ ਹੀ, ਜ਼ਿਆਦਾ ਨਹੀਂ। ਘਰ ਦਾ ਬਸ ਖਰਚਾ ਬਸ ਇੰਨੀ ਕੁ ਚੱਲਦੀ ਹੈ, ਇੰਨਾ ਹੀ।
ਹੋਰ ਕੀ ਸੁਣਾਉਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ? ਕਿਉਂਕਿ ਸਪੋਰਟ ਉਹਨਾਂ ਨੇ ਕਰਨੀ ਹੈ ਹੁਣ ਅੱਗੇ। ਤਾਂ ਇੱਥੋਂ ਦੇ ਲੋਕਾਂ ਨੇ ਵੀ ਨਹੀਂ ਕਹਿੰਦੇ ਕੀਤੀ, ਤਾਂ ਬਹੁਤ ਸਾਰੇ ਲੋਕਾਂ ਨੇ ਸੁਣਿਆ ਵੀ ਹੈ ਤੁਹਾਨੂੰ, ਉਹਨਾਂ ਨੇ ਵੀ ਨਹੀਂ ਕੀਤੀ। ਹੁਣ ਦਰਸ਼ਕ ਤੁਹਾਨੂੰ ਸੁਣਦੇ ਪਏ ਆ, ਉਹ ਜ਼ਰੂਰ ਸਪੋਰਟ ਲਈ ਅੱਗੇ ਆਉਣਗੇ। ਕੀ ਸੁਣਾਉਣਾ ਚਾਹੁੰਦੇ ਹੋ?
ਤੂੰ ਮੇਰਾ ਕਿਉਂ ਹੋ ਸਕਦਾ ਨਹੀਂ, ਹੀ ਦੱਸ ਤੇਰੀ ਕੀ ਮਜਬੂਰੀ ਏ, ਹੀ ਮੈਂ ਤੇਰੇ ਬਿਨ ਜੀ ਸਕਦੀ ਨਹੀਂ, ਹੋ ਤੈਨੂੰ ਦੱਸਣਾ ਬਹੁਤ ਜ਼ਰੂਰੀ ਏ। ਜੇ ਛੱਡ ਕੇ ਤੁਰ ਗਿਆ ਵੇ ਦਰਦਾ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਹੋ ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਹੋ ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਸੈਡ Song ਬੜੇ ਬੋਲਦੇ ਹੋ, ਹੈਂ, ਜ਼ਿਆਦਾ ਪਸੰਦ?
ਹਾਂਜੀ, ਸੈਡ Song ਹੀ ਸੁਣਦੇ ਜ਼ਿਆਦਾ, ਸੈਡ Song ਹੀ ਪਸੰਦ ਹੈ।
ਅੱਛਾ, ਸ਼ਾਗਿਰਦ ਤਾਂ ਨਹੀਂ ਪੈ ਗਿਆ ਕੋਈ ਕਿ ਨਾਲ ਦੀ ਨਾਲ ਇਹਦੇ ਕੋਲ ਸਿੱਖਣਾ ਸ਼ੁਰੂ ਕਰ ਦਈਏ ਰਾਣੀ ਕੋ?
ਨਹੀਂ ਨਹੀਂ, ਮੈਂ ਆਪ ਕਹਿੰਦੀ ਕੋਈ ਮੈਨੂੰ ਸਿਖਾਏ ਤੇ ਮੈਂ ਥੋੜ੍ਹਾ ਬਹੁਤਾ ਸਿੱਖਾਂ, ਅੱਗੇ ਜਾ ਕੇ ਕੁਛ ਨਾ ਕੁਛ ਕਰਾਂ। ਸ਼ੌਂਕ ਹੀ ਹੈ ਬਸ, ਅੱਗੇ ਤੁਹਾਨੂੰ ਪਤਾ ਕਿ ਕਿੰਨੇ ਲੈ ਕੇ ਜਾਣਾ ਤੇ ਕਿੰਨੇ ਘਰੋਂ ਬਾਹਰ ਕੱਢਣਾ ਹੈ, ਸ਼ੌਂਕ ਹੀ ਹੈ ਬਸ।
ਜੀ ਬਿਲਕੁਲ, ਸ਼ੌਂਕ ਆ ਜ਼ਰੂਰ ਰਾਣੀ ਦਾ ਕਿ ਉਹ ਵੀ ਇੱਕ ਨਾਮਵਰ ਗਾਇਕਾਂ ਦੇ ਵਿੱਚ ਪਹੁੰਚ ਸਕੇ, ਉੱਥੋਂ ਤੱਕ ਉਹਨਾਂ ਦੇ ਨਾਲ ਸਟੇਜ ਸਾਂਝੀ ਕਰ ਸਕੇ। ਪਰ ਉਸਨੇ ਭੈਣ ਨੇ ਗੱਲ ਬੜੀ ਵਧੀਆ ਕਹੀ ਹੈ ਕਿ ਗਰੀਬ ਆ, ਗਰੀਬ ਨੂੰ ਕਿਹਨੇ ਲੈ ਕੇ ਜਾਣਾ ਅੱਗੇ, ਕਿਸ ਨੇ ਗਰੀਬ ਦੀ ਬਾਂਹ ਫੜਨੀ? ਸ਼ੌਂਕ ਆ, ਗਰੀਬੀ ਨਾਲ ਉੱਥੇ ਹੀ ਉਸ ਭੈਣ ਦਾ ਸ਼ੌਂਕ ਵੀ ਜਿਹੜਾ ਦੱਬਿਆ ਜਾਣਾ ਵਾ। ਸੋ ਲੋੜ ਹੈ ਐਸੇ ਨਾਮ ਜਿਹੜੇ ਗਾਇਕ ਨੇ ਜਾਂ ਐਸੇ ਕਲਾਕਾਰ ਨੇ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਕਲਾ ਵਾ, ਉਹਨਾਂ ਦੀ ਬਾਂਹ ਫੜਨ ਦੀ, ਤਾਂ ਜੋ ਇੱਕ ਉਹ ਵੀ ਇੱਕ ਚੰਗਾ ਮੁਕਾਮ ਹਾਸਲ ਕਰ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਗੁਰਦਾਸਪੁਰ।